ਬੀਤੇ ਦਿਨੀ ਬਾਲੀਵੁੱਡ ਸਟਾਰ ਸੈਫ ਅਲੀ ਖਾਨ ਤੇ ਉਹਦੇ ਘਰ ਵਿੱਚ ਵੜ ਕੇ ਇੱਕ ਸ਼ੱਕੀ ਵਿਅਕਤੀ ਨੇ ਹਮਲਾ ਕਰ ਦਿੱਤਾ ਸੀ ਅਤੇ ਹੁਣ ਹਮਲਾ ਕਰਨ ਵਾਲੇ ਸ਼ੱਕੀ ਮੁਲਜ਼ਮ ਨੂੰ ਜਾਣਕਾਰੀ ਮਿਲੀ ਹੈ ਕਿ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ। ਪੁਲਿਸ ਵੱਲੋਂ ਉਹਦੇ ਤੋਂ ਪੁੱਛ-ਗਿੱਛ ਕੀਤੀ ਜਾ ਰਹੀ ਹੈ। ਪੁਲਿਸ ਦੀ ਜਾਣਕਾਰੀ ਅਨੁਸਾਰ ਹਮਲੇ ਦਾ ਸ਼ੱਕੀ ਸੀਸੀਟੀਵੀ ਦੇ ਵਿੱਚ ਬਾਂਦਰਾ ਰੇਲਵੇ ਸਟੇਸ਼ਨ ਦੇ ਨਜ਼ਦੀਕ ਨਜ਼ਰ ਆਇਆ ਸੀ ਅਤੇ ਉਹਨੂੰ ਉਸੇ ਇਲਾਕੇ ਦੇ ਵਿੱਚੋਂ ਹਿਰਾਸਤ ਵਿੱਚ ਲਿਆ ਗਿਆ ਹੈ। ਸ਼ੱਕੀ ਪੰਦਰਾਂ ਜਨਵਰੀ ਦੀ ਰਾਤ ਤਕਰੀਬਨ ਡੇਢ ਵਜੇ ਸੈਫ ਅਲੀ ਖਾਨ ਦੇ ਘਰ ਦੀ ਛੇਵੀਂ ਮੰਜ਼ਲ ਤੋਂ ਹੇਠਾਂ ਉਤਰਦਾ ਵੇਖਿਆ ਗਿਆ ਸੀ। ਸੈਫ ਤੇ ਹਮਲੇ ਦੇ ਸਬੰਧ ਵਿੱਚ ਮੁੰਬਈ ਪੁਲਿਸ ਨੇ ਵਾਰਸ ਅਲੀ ਸਲਮਾਨੀ ਨਾਂ ਦੇ ਇੱਕ ਤਰਖਾਣ ਦੇ ਕੋਲੋਂ ਪੁੱਛਗਿੱਛ ਕੀਤੀ ਹੈ, ਜਿਸ ਨੇ ਘਟਨਾ ਤੋਂ ਦੋ ਦਿਨ ਪਹਿਲਾਂ ਉਹਨਾਂ ਦੇ ਫਲੈਟ ਵਿੱਚ ਕੰਮ ਕੀਤਾ ਸੀ। ਹਮਲੇ ਵਿੱਚ ਸੈਫ ਅਲੀ ਖਾਨ ਦੇ ਗਲੇ, ਪਿੱਠ, ਹੱਥ ਅਤੇ ਪੈਰ ਵਿੱਚ ਛੇ ਥਾਵਾਂ ਤੇ ਦੱਸਿਆ ਗਿਆ ਕਿ ਚਾਕੂ ਦੇ ਵਾਰ ਕੀਤੇ ਗਏ ਸੀ। ਲੀਲਾਵਤੀ ਹਸਪਤਾਲ ਦੇ ਡਾਕਟਰ ਨੀਰਜ ਨੇ ਦੱਸਿਆ ਕਿ ਸੈਫ ਦੀ ਰੀੜ੍ਹ ਦੀ ਹੱਡੀ ਵਿੱਚ ਚਾਕੂ ਦਾ ਟੁਕੜਾ ਸੀ ਅਤੇ ਫਲੂਇਡ ਵੀ ਲੀਕ ਹੋ ਰਿਹਾ ਸੀ। ਸਰਜਰੀ ਕਰਕੇ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਅਤੇ ਪੁਲਿਸ ਨੇ ਉਸ ਨੂੰ ਕਬਜ਼ੇ ਵਿੱਚ ਲੈ ਲਿਆ। ਇਹ ਵਾਰਦਾਤ ਸੈਫ ਕਰੀਨਾ ਦੇ ਬੱਚੇ ਦੇ ਕਮਰੇ ਵਿੱਚ ਵਾਪਰੀ ਸੀ। ਕਮਰੇ ਵਿੱਚ ਉਸ ਦੀ ਹਾਊਸਕੀਪਰ ਅਰਿਆਮਾ ਫਿਲਿਪ ਉਰਫ ਲੀਲਾ ਮੌਜੂਦ ਸੀ, ਜਿਸ ਨੂੰ ਸ਼ੱਕੀ ਨੇ ਫੜ ਲਿਆ ਸੀ। ਜਿਵੇਂ ਹੀ ਉਸਨੇ ਚੀਕ ਮਾਰੀ, ਸੈਫ ਆਪਣੇ ਬੱਚੇ ਦੇ ਕਮਰੇ ਵਿੱਚ ਪਹੁੰਚਿਆ ਸੀ। ਸੈਫ ਨੂੰ ਵੇਖਦਿਆਂ ਸ਼ੱਕੀ ਨੇ ਉਸ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਦੌਰਾਨ ਉਹ ਜ਼ਖਮੀ ਹੋ ਗਿਆ ਸੀ। ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਸੈਫ ਅਲੀ ਖਾਨ ਦੀ ਮੇਡ ਨੇ ਦੱਸਿਆ ਕਿ ਮੁਲਜ਼ਮ ਨੇ ਅਦਾਕਾਰ ਦੇ ਕੋਲੋਂ ਇੱਕ ਕਰੋੜ ਰੁਪਏ ਦੀ ਮੰਗ ਕੀਤੀ ਸੀ। ਹੁਣ ਸਭ ਤੋਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਉਹ ਵਿਅਕਤੀ ਇਹਨਾਂ ਦੇ ਘਰ ਤੱਕ ਪਹੁੰਚਣ ਦੇ ਵਿੱਚ ਕਿਵੇਂ ਕਾਮਯਾਬ ਹੋ ਗਿਆ? ਕੀ ਕੋਈ ਜਾਣਕਾਰ ਹੈ, ਕੋਈ ਕੋਈ ਫਿਰੌਤੀ ਮੰਗਣ ਵਾਲਾ ਹੈ, ਕੋਈ ਲੁਟੇਰਾ ਹੈ ਜਾਂ ਇਹਦੇ ਪਿਛਲੇ ਕਾਰਨ ਕੀ ਨੇ?